ਹਾਂਜੀ ਵੀਰੋ, ਮੈਂ ਕੁਝ ਨਹੀਂ ਕਹਿਣਾ, ਤੁਸੀਂ ਨਾ ਵੀਡੀਓ ਚੈੱਕ ਕਰੋ, ਫਿਰ ਆਪਾਂ ਅੱਗੇ ਮਿਲਦੇ ਹਾਂ, ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਆਪਣੇ ਬਾਰੇ ਆਪਾਂ ਕੀ ਕਹਿੰਦੇ ਇਹਨੂੰ।
ਹਮਾਰੇ ਕਮਰੇ ਮੇਂ ਫੋਟੋ ਤੇਰੀ ਹੈ, ਮਨੇ ਨੋਚ ਨੋਚ ਕੇ ਫਾੜ ਦੀ। ਮੈਂ थारे पाँव की जुत्ती ना क्या कहते जी करे पैर नी उतार दी। ਮੈਂ थारे पाँव की जुत्ती ਨਾ।
ਨਹੀਂ ਕੱਢਦੀ ਇੱਕ ਹੋਰ ਖੋਜ। ਇੱਥੇ ਕਿਹੜਾ ਕਮਰਾ ਹੁੰਦਾ ਹੁੰਦਾ ਕਮਰਾ? ਤੁਹਾਡੇ ਕੋਲ ਬਹੁਤ ਹੀ ਬਰੀਕ ਮਿਕਸੀ ਆ, ਬਹੁਤ ਹੀ ਬਰੀਕ। ਉਹਨੂੰ ਬਰੀਕ ਕਰ ਕਰਕੇ ਕਰ ਕਰਕੇ ਗੜ ਗੜ ਕੇ ਬਸ ਤੁਸੀਂ ਉਹਨੂੰ ਬਰੀਕ ਕਰ ਕਰਕੇ ਨਾ ਆਪੋ ਉਹਦੀ ਨਵੀਂ ਨਵੀਂ ਬਸ ਲੈ ਕੇ ਆਉਂਦੇ ਹੋ, ਖੋਜਾਂ ਕੱਢ ਕੱਢ ਕੇ ਲਿਆਉਂਦੇ ਹੋ। ਬਾਕੀ ਮੈਂ ਨਹੀਂ ਕਰਿਆ, ਅਨਮੋਲ ਵੀਰ ਕਹਿ ਰਿਹਾ। ਜੇ ਆਪਣੇ YouTube channel ਤੇ ਪਹਿਲੇ ਚੈਨਲ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਘੰਟੀ ਨੂੰ ਪ੍ਰੈਸ ਕਰ ਲਿਓ, ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਜਾਵੇ। ਆਪਾਂ J S R ਤੇ ਦੀ ਵੀਡੀਓ ਰੋਸਟ ਵੀਡੀਓ ਅਪਲੋਡ ਕਰਦੇ ਰਹਿੰਦੇ ਆ। ਜੇ Facebook ਤੇ Facebook page ਨੂੰ ਲਾਈਕ ਕਰ ਲਿਓ, Insta ਤੇ Insta ਨੂੰ ਫੋਲੋ ਕਰ ਲਿਓ। ਪਹਿਲਾਂ ਚੈੱਕ ਵੀਡੀਓ ਕਰੋ, ਫਿਰ ਆਪਾਂ ਮਿਲਦੇ ਹਾਂ।
ਨਹੀਂ, ਇੱਥੇ ਕਿਹੜਾ ਕਮਰਾ ਆ ਗਿਆ? ਨਹੀਂ ਕੁੜੀਓ, ਕਰਤੀ ਨਵੀਂ ਖੋਜ। ਬੜੀ ਬਰੀਕ ਮਿਕਸੀ ਆ ਤੁਹਾਡੇ ਕੋਲ, ਬੜੀ ਬਰੀਕ ਭੋਰ ਦਿਓ। ਨਹੀਂ ਐ ਕਰਕੇ ਸ਼- ਕਿਤੇ ਛਾਤੀ ਨਾ ਛਿੱਲ ਲਈ ਆਪਣੀ। ਨਹੀਂ ਹੱਦ ਕੀਤੀ। ਨਹੀਂ ਮੇਰੀ ਗੱਲ ਸੁਣੋ, ਇਹਨੂੰ ਐਕਟਿੰਗ ਕਵਾਂ ਕਿ ਲੈਟਰਿੰਗ ਕਵਾਂ? ਜੇ ਇਹਨੂੰ ਐਕਟਿੰਗ ਕਹਿੰਦਾ ਵੀਰੋ ਤੇ ਐਕਟਿੰਗ ਦਾ ਅਪਮਾਨ ਹੈ, ਜੇ ਇਹਨੂੰ ਲੈਟਰਿੰਗ ਕਹਿੰਦਾ ਤੇ ਲੈਟਰਿੰਗ ਦਾ ਅਪਮਾਨ ਹੈ। ਇਹਨੂੰ ਮੈਂ ਕੁਝ ਨਹੀਂ ਕਹਿ ਸਕਦਾ। ਨਹੀਂ ਇਹ ਹੁਣ ਉਦੋਂ ਹਟੂਗੀ ਜਦੋਂ ਇਹਦੇ ਘਰ ਵਾਲੇ ਨੇ ਇਹਦੀ ਛਾਤੀ 'ਚ ਲੱਤਾਂ ਮਾਰੀਆਂ।
ਹਾਂਜੀ, ਵਧੀਆ ਲੱਗੀ। ਬਾਕੀ ਨਾ ਕਮੈਂਟਾਂ ਜ਼ਿਆਦਾ ਨਾ ਵਿਚਾਰ ਤੁਸੀਂ ਜ਼ਰੂਰ ਦੱਸਿਆ ਕਰੋ ਤੇ J S R ਨੂੰ ਸਬਸਕ੍ਰਾਈਬ ਜ਼ਰੂਰ ਕਰੋ ਯਾਰ, ਕਰੋ ਸਪੋਰਟ।